ਅੱਜ ਬਣਾਵਾਂਗੇ ਜੀ ਆਪਾਂ ਸਾਰੇ ਟਰੈਕਟਰ ਦਾ ਕੰਮ ਹੈਗਾ, ਉਹ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਆਪਾਂ ਕਰਾਂਗੇ ਅੱਜ। ਇੱਕ ਤਾਂ ਕਲੱਚ ਪੈਡਲ ਤੇ ਬ੍ਰੇਕ ਪੈਡਲਾਂ ਦੇ ਬੁਸ਼ ਲਾਵਾਂਗੇ। ਦੇਖੋ ਜੀ, ਇਹ ਆਪਾਂ ਨੇ ਪਹਿਲਾਂ ਵਿੱਚ ਪਾਤੇ ਨਵੇਂ ਤੇ ਪੁਰਾਣੇ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਪਏ ਨੇ ਕੱਢੇ ਪੁਰਾਣੇ, ਦੇਖ ਸਕਦੇ ਹੋ। ਇਹ ਨਵੇਂ ਆਪਾਂ ਨੇ ਪਾਤੇ ਪਹਿਲਾਂ ਹੀ ਤੇ ਸ਼ਾਫਟ ਤੇ ਆਪਾਂ ਨੇ ਲਾਤਾ ਮਾਲ, ਦੇਖ ਸਕਦੇ ਹੋ। ਇਹ ਵਾਲੀ ਆ ਕਲੱਚ ਸ਼ਾਫਟ, ਆਹ ਹੈਗਾ ਲਿਫਟ ਦਾ ਜੀ। ਇਹਦੇ ਕਰਾਂਗੇ ਆਪਾਂ ਬੁਸ਼ ਫਿੱਟ, ਉਹ ਪਏ ਨੇਗੇ ਇਹ ਵਾਲੇ ਦੋਏ ਬੁਸ਼ ਫਿੱਟ ਹੋਣਗੇ ਇਹਦੇ। ਤੇ ਇਹਦੇ ਪਾਵਾਂਗੇ ਚੂੜੀ। ਆਹ ਦੇਖੋ, ਚੂੜੀ ਇਹਦੀ ਹੈਗੀ ਆ ਲੂਜ ਹੋਈ ਪਈ ਆ, ਦੇਖੋ ਕਿੰਨਾ ਢਿੱਲਾ ਗਾ। ਦੋਸਤੋ, ਚੂੜੀ ਆਪਣੀ ਪੈ ਗਈ, ਦੇਖੋ ਬਿਲਕੁਲ ਓਕੇ। ਸ਼ਾਫਟ ਹੋ ਗਈ ਆਪਣੀ ਤਿਆਰ। ਕੰਮ ਹੋ ਗਿਆ ਆਪਣਾ ਕੰਪਲੀਟ।